ਮੈਂ ਜੀ ਬਲਵਿੰਦਰ ਸਿੰਘ ਚਹਿਲਪਿੰਡ ਤੋਂ ਸੀਦਾ ਆਕਾਸ਼ਦੀਪ ਦਾ ਡੈਡੀ ਤੇ ਮम्मा ਖੜੇ ਆ ਜੀ ਸਾਨੂੰ 15 ਅਗਸਤ ਨੂੰ ਟਾਈਮ ਦਿੱਤਾ ਸੀ ਇਹਨਾਂ ਨੇ ਵੀ ਸੀਐਮ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾਵਾਂਗੇ 19 ਤਰੀਕ ਨੂੰ ਤੇ ਅੱਜ ਸਵੇਰ ਦੇ 10 ਵਜੇ ਦੇ ਬਾਅਦ ਕੇ ਤੇ ਹੁਣੇ 1 ਵਜ ਗਿਆ ਤੇ ਹੁਣ ਸਾਨੂੰ ਇਹ ਗੱਲ ਕਹਿਤੀ ਵੀ ਐਪਲੀਕੇਸ਼ਨ ਅਸੀਂ ਚੰਡੀਗੜ੍ਹ ਦੁਆਰਾ ਭੇਜਦੇ ਆ ਤੁਹਾਨੂੰ ਦੁਆਰਾ ਟਾਈਮ ਲੈ ਕੇ ਦੇਵਾਂਗੇ ਬਾਏ ਮੈਂ ਕਜਲ ਖਰਾਬੀ ਆ ਉਸ ਦਿਨ 14 ਨੂੰ ਵੀ 14 ਅਗਸਤ ਨੂੰ ਵੀ ਕਜਲ ਖਰਾਬ ਹੁੰਦੇ ਰਹੇ ਆਂ ਰਾਤ ਨੂੰ 8 ਵਜੇ ਤੱਕ ਤੇ 15 ਅਗਸਤ ਨੂੰ ਹੀ ਇਹਨਾਂ ਦੇ 10 ਵਜੇ ਦੇ ਸਾਨੂੰ ਇਹਨਾਂ ਨੇ ਪੁਲਸ ਲੈਣ ਬਾਅਦ ਛੱਡਿਆ ਉਥੇ ਬਾਕੇ ਇਹ ਗੱਲ ਕਹਿੰਦੇ ਜੀ ਵੀ ਤੁਹਾਡੀ ਮੀਟਿੰਗ ਕਰਾਉਣੇ ਆ ਜਦੋਂ ਮਾਨਸਾ ਵੇਥੋਂ ਚਲੇ ਗਏ ਤੋਂ ਤੋਂ ਕਹਿੰਦੇ ਵੀ ਲੈਟਰ ਜਿਹੜਾ ਤੁਹਾਡੇ ਆ ਕੇ ਦੇ ਦਿਓ ਸਾਨੂੰ ਤੁਹਾਨੂੰ ਮੀਟਿੰਗ ਦਾ ਟਾਈਮ 19 ਤਰੀਕ ਨੂੰ ਦੇਵਾਂਗੇ ਅੱਜ 19 ਤਰੀਕ ਵੀ ਲੰਘ ਗਈ ਆ ਕੋਈ ਸਾਨੂੰ ਟਾਈਮ ਨਹੀਂ ਲੈ ਕੇ ਦਿੱਤਾ ਅੱਜ ਦੁਬਾਰਾ ਫੇਰ ਐਪਲੀਕੇਸ਼ਨ ਪੜ੍ਹ ਕੇ ਰੱਖ ਲਈ ਆ ਬਸ ਬਗੈਰ ਖੱਜਲ ਖਰਾਬੀ ਤੋਂ ਸਾਨੂੰ ਕੁਝ ਨਹੀਂ ਦੇ ਰਹੀ ਅਸੀਂ ਦਾ ਕਾਸ਼ਦੀਪ ਨੂੰ ਅੱਜ ਸੀਦ ਹੋਏ ਨੂੰ ਉਹ 15 ਮਈ ਨੂੰ ਹੋਇਆ ਸੀ ਸੀਦ ਤੇ ਅੱਜ 3 ਮਹੀਨਿਆਂ ਤੋਂ ਉੱਤੇ ਹੋ ਗਿਆ ਪਰ ਕੋਈ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਕਿਤੇ ਬਾਤੋਂ ਸਾਨੂੰ ਸਿਰਫ ਕਿ ਦਿਲ ਖਰਾਬੀ ਆ ਕੱਢੇਲ ਖਰਾਬ ਹੁੰਦੀ ਤਾਂ ਨਹੀਂ ਉਸ ਦਿਨ ਮੰਗ ਪੱਤਰ ਨਹੀਂ ਦਿੱਤਾ ਸੀ ਸੀ ਮੰਗ ਪੱਤਰ ਉਹਨਾਂ ਨੇ ਕਾਜ ਤੇ ਲੈ ਕੇ ਰੱਖ ਲਿਆ ਸੀਗਾ ਆਪਦੇ ਤੇ ਕਾਜ ਤੇ ਲੈ ਕੇ ਕਹਿੰਦਾ ਜੀ ਸਾਨੂੰ ਟਾਈਮ ਦੇਤਾ ਸੀ ਵੀ 19 ਤਰੀਕ ਨੂੰ ਅਸੀਂ ਤੁਹਾਨੂੰ ਬੁਲਾਵਾਂਗੇ ਅੱਜ 19 ਤਰੀਕ ਨੂੰ ਅਸੀਂ ਆਏ ਉਹਨਾਂ ਗੈਸਟ ਨੂੰ ਤੇ ਪਰ ਹੁਣ ਇਹਨਾਂ ਨੇ ਫੇਰ ਘਾਂ ਟਾਈਮ ਦੇ ਦਿੱਤਾ ਨਹੀਂ ਅੱਜ ਜਦੋਂ ਦੁਬਾਰਾ ਉਹਨਾਂ ਨੇ ਮੰਗ ਪੱਤਰ ਮੰਗਿਆ ਤੁਹਾਡੇ ਤੋਂ ਕਿ ਉਸ ਦਿਨ ਤੱਕ ਕੀ ਕੀਤਾ ਵੀ ਉਸ ਦਿਨ ਉਸ ਦਿਨ ਅਸੀਂ ਇਹਨਾਂ ਨੂੰ ਯਾਦ ਕਰਾਇਆ ਵੀ ਤੁਸੀਂ ਉਹ ਤੇ ਲੇਖ ਲਿਆ ਸੀ ਕਾਗਜ਼ ਤੇ ਤੇ ਲੇਖ ਕੇ ਤੇ ਅੱਜ ਫੇਰ ਇਹਨਾਂ ਨੇ ਉਹਦੀ ਜਿਹੜੀ ਫੋਟੋ ਸਟੇਟ ਜੀ ਸਾਡੇ ਤੋਂ ਦੁਬਾਰਾ ਫੇਰ ਲੈ ਲਈ। ਹੂੰ ਮੰਗ ਪੱਤਰ ਦੀ। ਕਿਸ ਤਰ੍ਹਾਂ ਨਹੀਂ ਰੱਖਦੇ ਹਾਂ। ਅਸੀਂ ਇਹ ਬਸ ਇਹ ਫੀਲ ਕਰਦੇ ਵੀ ਖੱਜਲ ਖਰਾਬ ਹੋਣੀ ਇੱਕ ਤਾਂ ਬੇਟਾ ਸੀਧ ਹੋ ਗਿਆ। ਸ਼੍ਰੀਨਗਰ ਤੇ ਇੱਕ ਅਸੀਂ ਮਗਰੋਂ ਪਰਿਵਾਰ ਅਸੀਂ ਖੱਜਲ ਖਰਾਬ ਹੁੰਦੇ ਫਿਰਦੇ ਆ ਵੀ ਸਾਨੂੰ ਨਿصاف ਦਵਾਇਆ ਜਾਵੇ, ਇਨਸਾਫ ਦਿੱਤਾ ਜਾਵੇ। ਬਾਕੀ ਸਾਡੇ ਪ੍ਰਧਾਨ ਜੀ ਖੜੇ ਆ ਬਾਕੀ ਇਹ ਤੰਤਨ ਵੀ ਸਾਰਾ ਡੀਟੇਲ ਅੱਜ ਅਸੀਂ ਇੱਥੇ ਫਰੀਦਕੋਟ ਡੀਸੀ ਦਫਤਰ ਖੜੇ ਆ ਆਪਾਂ ਨੂੰ ਪਤਾ ਸਾਰੇ ਦੇਸ਼ ਨੂੰ ਪਤਾ ਹੈ ਕਿ ਅਗਨੀਵੀਰ ਆਕਾਸ਼ਦੀਪ ਪਿੰਡ ਚਹਿਲ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਨੌਜਵਾਨ ਜੋ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਉਹਦੀ ਜਿਹੜੇ ਆਪਰੇਸ਼ਨ ਸੰਦੂਰ ਪਿੱਛੇ ਪਾਕਿਸਤਾਨ ਨਾਲ جنگ ਲੱਗੀ ਉਹ ਸਾਡੇ ਦੇਸ਼ ਦੀ ਰਾਖੀ ਕਰਦਿਆਂ ਸ਼੍ਰੀਨਗਰ ਦੇ ਵਿੱਚ ਬਾਰਡਰਾਂ ਦੇ ਉੱਤੇ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਸੀ 15 ਮਈ ਨੂੰ ਉਹਦੀ ਜਿਹੜੀ ਸ਼ਹਾਦਤ ਹੋ ਗਈ ਸੀ ਔਰ ਉਹ ਉਹਦੇ ਤੋਂ ਲੈ ਕੇ ਪਰਿਵਾਰ ਉਹਦੇ ਮਾਤਾ ਪਿਤਾ ਸਾਡੇ ਨਾਲ ਹੈ ਤੇ ਰੁੱਲਦੇ ਫਿਰਦੇ ਆ ਵਿਚਾਰੇ ਉਹਦਾ ਮਾਨ ਸਨਮਾਨ ਲੈਣਾ ਉਹਦੇ ਵਾਸਤੇ ਜਿਹੜਾ ਸਾਰਾ ਹੀ ਸਰਕਾਰੀ ਮਾਨ ਸਨਮਾਨ ਹੁੰਦੇ ਆ ਜਦੋਂ ਕਿਸੇ ਵੀ ਫੌਜੀ ਵੀਰ ਦੀ ਕੋਈ ਸ਼ਹਾਦਤ ਹੋ ਜਾਂਦੀ ਹੈ ਤਾਂ ਉਹਨੂੰ ਆਖਰੀ ਚਿਖਾ ਜਿਹੜੀ ਉਹਦੀ ਉਸ ਸਮੇਂ ਮਾਨ ਸਨਮਾਨ ਹੁੰਦੇ ਆ ਕੁਝ ਵੀ ਨਹੀਂ ਦਿੱਤਾ ਗਿਆ ਤਾਂ ਉਹਦੇ ਵਾਸਤੇ ਇਹ ਪਰਿਵਾਰ ਹੈ ਜਿਹੜਾ ਮਾਤਾ ਪਿਤਾ ਉਹਦੇ ਸਾਡੇ ਨਾਲ ਰੁੱਲਦੇ ਫਿਰਦੇ ਆ ਤਾਂ 15 ਅਗਸਤ ਨੂੰ ਮਾਨਯੋਗ ਸਾਡੇ ਪੰਜਾਬ ਦੇ ਸੀਐਮ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਫਰੀਦਕੋਟ ਦੇ ਵਿੱਚ 15 ਅਗਸਤ ਨੂੰ ਆਜ਼ਾਦੀ ਦਾ ਝੰਡਾ ਲਹਿਰਾਉਣ ਲਈ ਆਏ ਸੀ ਤਾਂ ਉਸ ਦਿਨ ਜਥੇਵੰਦੀ ਦਾ ਸਾਡਾ ਸਹਾਰਾ ਲਿਆ ਇਸ ਪਰਿਵਾਰ ਨੇ ਪਿਛਲੇ ਕਾਫੀ ਸਮੇ ਤੋਂ ਤਾਂ ਉਸ ਦਿਨ ਸਾਨੂੰ ਇੱਥੋਂ ਦੇ ਸਾਡੇ ਆਲਾ ਅਧਿਕਾਰੀ ਮਾਨਯੋਗ ਏਡੀਸੀ ਏਡੀਸੀ ਸਾਹਿਬ ਐਸਪੀ ਸਾਹਿਬ ਇਹਨਾਂ ਨੇ ਸਾਨੂੰ ਇੱਥੇ ਬਿਠਾ ਕੇ ਇੱਕ ਵਿਸ਼ਵਾਸ ਦਿਵਾਇਆ ਸੀ ਕਿ 19 ਅਗਸਤ ਨੂੰ ਅਸੀਂ ਮਾਨਜੁਗ ਮੁੱਖ ਮੰਤਰੀ ਦੇ ਨਾਲ ਚੰਡੀਗੜ੍ਹ ਦੇ ਵਿੱਚ ਤੁਹਾਡੀ ਮੀਟਿੰਗ ਕਰਵਾਵਾਂਗੇ ਇਸ ਵਿਸ਼ੇ ਤੇ ਅਗਨੀਵੀਰ ਆਕਾਸ਼ ਦੀਪ ਦੇ ਮਾਤਾ ਪਿਤਾ ਜੀ ਤਾਂ ਅੱਜ 19 ਅਗਸਤ ਹੈ ਕੱਲ੍ਹ ਦੇ ਅਸੀਂ べਟ ਕਰ ਰਿਹਾ ਸੀ ਪਰਿਵਾਰ ਸਾਰਾ ਵੀ ਸਾਨੂੰ ਕੋਈ ਮੈਸੇਜ ਆਊਗਾ ਮੀਟਿੰਗ ਦਾ ਕੋਈ ਮੈਸੇਜ ਨਹੀਂ ਆਇਆ ਸਵੇਰ ਅੱਜ ਅਸੀਂ ਇਹਨਾਂ ਉਹਨਾਂ ਆਲਾਦਕਾਰੀਆਂ ਦੇ ਕੋਲੇ ਜਿਨ੍ਹਾਂ ਨੇ ਸਾਨੂੰ ਇਹ ਸਮਾਂ ਲੈ ਕੇ ਦਿੱਤਾ ਸੀ ਅੱਜ ਮੀਟਿੰਗ ਦਾ ਉਹਨਾਂ ਕੋਲੇ ਅਸੀਂ ਪਹੁੰਚੇ ਵੀ ਅੱਜ ਦੀ ਮੀਟਿੰਗ ਹੈ ਤਾਂ ਉਹਨਾਂ ਨੇ ਸਵੇਰ ਤੋਂ ਲੈ ਕੇ ਸਾਨੂੰ ਬਿਠਾ ਰਿਹਾ ਰੱਖਿਆ ਆਪਸ ਵਿੱਚ ਉਹ ਆਪਣੀਆਂ ਮੀਟਿੰਗਾਂ ਕਰੀ ਜਾ ਰਹੇ ਐ ਵੀ ਅਸੀਂ ਦੱਸਦੇ ਹਾਂ ਕੁਝ ਤੁਹਾਨੂੰ ਲੇਕਿਨ ਦੱਸਿਆ ਕੁਝ ਨਹੀਂ ਹੁਣ ਦੁਪਹਿਰੋਂ ਬਾਅਦ ਸਾਨੂੰ ਇਹ ਕਹਤਾ ਹੈ ਕਿ ਅਸੀਂ ਦੁਬਾਰਾ ਲਿਖ ਕੇ ਭੇਜ ਰਹੇ ਹਾਂ ਜੀ ਇਹ ਮੀਟਿੰਗ ਵਾਸਤੇ ਤਾਂ ਇਹ ਵਖੋ ਇੱਕ ਪਰਿਵਾਰ ਦਾ ਨੌਜਵਾਨ ਮਾਤਾ ਪਿਤਾ ਦਾ ਪੁੱਤਰ ਦੇਸ਼ ਦੀ ਸੇਵਾ ਕਰਨ ਲਈ ਦੇਸ਼ ਦੀ ਰੱਖਿਆ ਕਰਨ ਲਈ ਬਾਰਡਰਾਂ ਤੇ ਗਿਆ ਤਾਂ ਉਹਨੂੰ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋਇਆ ਇਸ ਤਰ੍ਹਾਂ ਜੇਕਰ ਇਹ ਬਤੀਰਾ ਜਿਸ ਤਰ੍ਹਾਂ ਇਹਨਾਂ ਦੇ ਆਕਾਸ਼ਦੀਪ ਦੇ ਮਾਤਾ ਪਿਤਾ ਨਾਲ ਹੋ ਰਿਹਾ ਜੇ ਇਸ ਤਰ੍ਹਾਂ ਬਤੀਰਾ ਹੋਰ ਹੋਊਗਾ ਸਾਡਾ ਤੇ ਫਿਰ ਕੌਣ ਜਾਊਗਾ ਦੇਸ਼ ਦੀ ਰੱਖਿਆ ਲਈ ਕਿਉਂ ਆਪਣੇ ਆਪ ਦਾ ਮਾਨ ਸਨਮਾਨ ਉਹਨਾਂ ਸਾਡੇ ਫੌਜੀ ਵੀਰਾਂ ਦੇ ਮਾਤਾ ਪਿਤਾ ਕਿਉਂ ਆਪਣਾ ਮਾਨ ਸਨਮਾਨ ਨੂੰ ਵਰਕਰਾਰ ਰੱਖ ਸਕਣਗੇ ਤਾਂ ਇੱਕ ਅਸੀਂ ਕਹਾਂਗੇ ਇੱਕ ਧੋਖਾ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਦਿੱਤੀ ਹੋਈ ਮੀਟਿੰਗ ਦੇ ਉੱਤੇ ਸਾਡੇ ਨਾਲ ਕੋਈ ਖਰੇ ਨਹੀਂ ਉਤਰੇ ਤਾਂ ਅਸੀਂ ਬੀਕੇ ਜੁਇਕਤਾ ਸਿੱਧੂ ਉੱਪਰ ਅਸੀਂ ਪਰਿਵਾਰ ਦੇ ਨਾਲ ਪਹਿਲਾਂ ਹੀ ਖੜੇ ਹਾਂ ਔਰ ਫਿਰ ਵੀ ਜੇਕਰ ਇਸੇ ਤਰ੍ਹਾਂ ਟਾਲ ਮਟੋਲ ਚੱਲਿਆ ਕੋਈ ਨਾਮ ਮਾਨਯੋਗ ਸੀਐਮ ਸਾਹਿਬ ਦੇ ਨਾਲ ਮੀਟਿੰਗ ਜਿਹੜੀ ਅਰੇਂਜ ਕਰਵਾ ਕੇ ਕੋਈ ਇਹਨਾਂ ਦਾ ਮਸਲਾ ਹੱਲ ਉਸ ਸ਼ਹੀਦ ਨੌਜਵਾਨ ਦਾ ਕੋਈ ਮਾਨ ਸਨਮਾਨ ਦੀ ਗੱਲ ਸਰਕਾਰ ਨੇ ਨਾ ਕਰੀ ਤਾਂ ਫਿਰ ਸੰਘਰਸ਼ ਹੈ ਜਿਹੜਾ ਉਹ ਜ਼ੋਰ ਪੜੂਗਾ ਹਾਂ ਜੀ ਜਿੱਦਾਂ 15 ਅਗਸਤ ਨੂੰ ਮੁਖਲਾ ਫੀ 58 ਫੀ ਰਿਪੋਰਟਾਂ ਦੇਣੀ ਤੁਹਾਡੀ ਮੀਟਿੰਗ ਜਿਹੜੀ ਉਹਨਾਂ ਨਾਲ ਨਹੀਂ ਕਰਵਾਈ ਜਾਂਦੀ ਨਹੀਂ ਉਸ ਦਿਨਾਂ ਸਾਡੀ ਮੀਟਿੰਗ ਨਹੀਂ ਕਰਵਾਈ ਗਈਗੀ ਕਿ 15 ਅਗਸਤ ਦਾ ਦਿਹਾੜਾ ਹੈ ਪ੍ਰਸ਼ਾਸਨ ਦਾ ਇਹ ਕਹਿਣਾ ਸੀ ਮਾਨਯੋਗ ਸੀਮ ਸਾਹਿਬ ਨੇ ਅੱਗੇ ਜਾਣਾ ਪ੍ਰੋਗਰਾਮ ਨਹੀਂ ਉਹਨਾਂ ਦੇ ਅਸੀਂ ਤੁਹਾਨੂੰ 19 8 ਮੈਂ ਵਾਰ-ਵਾਰ ਉੱਠ ਕੇ ਏਡੀਸੀ ਸਾਹਿਬ ਨੂੰ ਐਸਪੀ ਸਾਹਿਬ ਨੂੰ ਇਹ ਗੱਲ ਕਹੀ ਹੈ ਵੀ ਕਿਹੜੇ ਮਹੀਨੇ ਦੀ 19 ਤਰੀਕ ਦੀ ਗੱਲ ਕਰ ਰਹੇ ਹੋ ਤੁਸੀਂ ਉਹ ਕਹਿੰਦੇ 19 8 ਨੂੰ 19 ਅਗਸਤ ਨੂੰ ਤੁਹਾਡੀ ਮੀਟਿੰਗ ਅਰੇਂਜ ਹੋ ਚੁੱਕੀ ਹੈ ਸਮਾਂ ਜਗ੍ਹਾ ਕਿਹੜੀ ਝੰਡੀਕਾਰ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਿਆਂਗੇ ਉਹ ਸਾਨੂੰ ਦੱਸਿਆ ਨਹੀਂ ਗਿਆ ਅੱਜ ਅਸੀਂ ਸਵੇਰੇ ਫਿਰਦੇ ਵੀ ਦੱਸੋ ਕਿੱਥੇ ਮੀਟਿੰਗ ਹੈ ਲੇਕਿਨ ਟਾਲ ਮਟੋਲ ਦੀ ਨੀਤੀ ਦੇ ਨਾਲ ਸਾਨੂੰ ਕਿ ਕਿਥੋਂ ਮਤਲਬ ਮਜਬੂਰ ਕੀਤਾ ਜਾ ਰਿਹਾ ਵੀ ਇੱਥੇ ਉੱਠ ਕੇ ਤੁਰ ਜਾਣ ਤਾਂ ਇਸ ਤਰ੍ਹਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਰੋਲਣਾ ਇਹ ਠੀਕ ਨਹੀਂ ਹੈ ਕੀ ਲੱਗਦਾ ਹੈ ਵੀ ਜਿਹੜੀ ਹੁਣ ਦੁਵਾਰਾ ਮੀਟਿੰਗ ਦਾ ਸਮਾਂ ਦਿੱਤਾ ਗਿਆ ਤੇ ਲੱਗਦਾ ਹੈ ਵੀ ਉਸ ਤਰੀਕੇ ਨਾਲ ਮੀਟਿੰਗ ਬਿਲਕੁਲ ਹਿਤਾਸ ਰੱਖਾਂਗੇ ਆਸ ਰੱਖਿਆ ਬਿਨਾ ਕੁਝ ਨਹੀਂ ਆਸ ਰੱਖਾਂਗੇ ਜਰੂਰ ਪੰਜਾਬ ਸਰਕਾਰ ਇਸ ਨੌਜਵਾਨ ਸ਼ਹੀਦ ਦੇ ਜਿਹੜਾ ਮਾਨ ਸਨਮਾਨ ਹੈ ਉਹਨੂੰ ਵਰਕਰ ਰੱਖੂਗੀ ਇਸ ਤਰ੍ਹਾਂ અપਮਾਨ ਨਾ ਕਰੇ ਜਿਸ ਤਰ੍ਹਾਂ ਅੱਜ ਹੋਇਆ ਹੈ ਉਮੀਦ ਰੱਖਾਂਗੇ ਪਰ ਜੇ ਨਾ ਹੋਊਗਾ ਤਾਂ ਫਿਰ ਜਿਹੜਾ ਸੰਘਰਸ਼ ਹੋਊਗਾ